ਜਿਵੇਂ ਕਿ ਕਈ ਸਾਰੇ ਮੈਸੇਜ ਆ ਚੁੱਕੇ ਆ ਵੀ ਤਾਜਪੁਰ ਰੋਡ ਦੀ ਪੁਲੀ ਤੇ ਤੁਸੀਂ ਵੀਡੀਓ ਪਾਈ ਸੀਗੀ। ਪਹਿਲਾਂ ਆਪਾਂ ਤਾਜਪੁਰ ਰੋਡ ਦੀ ਕੰਡੇ ਵਾਲੀ ਪੁਲੀ ਦੀ ਵੀਡੀਓ ਪਾਈ ਸੀਗੀ, ਉਹ ਜਿਹੜੀ ਵੀਡੀਓ ਪੰਤਾਲੀ ਹਜ਼ਾਰ ਪਲੱਸ ਉਹਨੂੰ ਵਿਊ ਜਾ ਚੁੱਕੇ ਆ। ਇਲਾਕਾ ਨਿਵਾਸੀਆਂ ਨੂੰ ਤੇ ਇੱਥੇ ਲੰਘਣ ਵਾਲਿਆਂ ਨੂੰ ਬਹੁਤ ਜ਼ਿਆਦਾ ਇਹਦੇ ਕਰਕੇ ਸਹੂਲਤ ਹੋਊਗੀ। ਤੇ ਜੋ ਕਿ ਪੁਲੀ ਆ, ਤੁਸੀਂ ਵੇਖ ਸਕਦੇ ਹੋ ਕਿ ਅ, ਇਹਨੂੰ ਬਣਾਇਆ ਗਿਆ ਵਾ ਤੇ ਫਿਲਹਾਲ ਫਿਲਹਾਲ ਵਾਸਤੇ ਜਿਹੜਾ ਇਹਦਾ ਰਸਤਾ ਵਾ ਫਰੰਟ ਸਾਈਡ ਤੋਂ ਤੇ ਬੈਕ ਸਾਈਡ ਤੋਂ ਬਿਲਕੁਲ ਬੰਦ ਹੈ, ਕਿਉਂਕਿ ਆ ਦੇਖ ਸਕਦੇ ਹੋ ਤੁਸੀਂ ਤਿਆਰੀ ਚੱਲ ਰਹੀ ਹੈ ਤੇ ਆਲੇ ਦੁਆਲੇ ਮਿੱਟੀ ਪਾ ਕੇ ਇਹਦੇ ਤੇ ਪਾਣੀ ਛੱਡਿਆ ਜਾਊਗਾ। ਤੇ ਮੇਰੇ ਖਿਆਲ ਜਿੱਥੇ ਤੱਕ ਲੱਗ ਰਿਹਾ ਵਾ, ਚਾਰ ਤੋਂ ਪੰਜ ਦਿਨ ਤੱਕ ਪਾਣੀ ਲੱਗਣ ਤੋਂ ਬਾਅਦ ਜਦੋਂ ਇਹ ਪੁਲੀ ਪੱਕੀ ਹੋ ਜਾਊਗੀ, ਫਿਰ ਉਸ ਤੋਂ ਬਾਅਦ ਇੱਥੇ ਦੇ ਰਸਤੇ ਨੂੰ ਖੋਲ ਦਿੱਤਾ ਜਾਊਗਾ। ਇਹ ਸਭ ਦੇ ਤੁਸੀਂ ਵੀ ਨਾਲ ਹੀ ਹੱਕਦਾਰ ਹੋ ਕਿ ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਵਾਇਰਲ ਕੀਤਾ, ਵੀਡੀਓ ਉੱਪਰਲੇ ਸੀਨੀਅਰ ਦੇ ਧਿਆਨ ਦੇ ਵਿੱਚ ਗਈ ਹੈ, ਤਾਂ ਹੀ ਕਰਕੇ ਅ, ਉਹਨਾਂ ਨੇ ਇਹਦੇ ਇਹ ਪੁਲੀ ਦੀ ਤਰਫ ਧਿਆਨ ਦਿੱਤਾ। ਤੇ ਇਸ ਵਾਸਤੇ ਮੈਂ ਐਮਐਲਏ ਦਲਜੀਤ ਗਰੇਵਾਲ ਭਾਜੀ ਦਾ ਤੇ ਉਹਨਾਂ ਦੇ ਰਾਈਟ ਹੈਂਡ ਗੋਬੀ ਭਾਈ ਦਾ ਧੰਨਵਾਦ ਕਰਨਾ ਚਾਹੂੰਗਾ ਵੀ ਉਹਨਾਂ ਨੇ ਇਲਾਕੇ ਲਈ ਆ ਬਹੁਤ ਵਧੀਆ ਕੰਮ ਕੀਤਾ ਵਾ, ਤਾਂ ਕਿ ਆਉਣ ਜਾਣ ਵਾਲੇ ਇਲਾਕਾ ਨਿਵਾਸੀਆਂ ਨੂੰ ਜਾਂ ਕਿਸੇ ਨੂੰ ਵੀ ਦਿੱਕਤ ਨਾ ਆਵੇ। ਉਮੀਦ ਕਰਦੇ ਆ ਜਿੰਨੀਆਂ ਵੀ ਆਪਾਂ ਹੋਰ ਦਿੱਕਤਾਂ ਪਰੇਸ਼ਾਨੀਆਂ ਇੱਧਰ ਉੱਧਰ ਹੁੰਦੀਆਂ ਵਾ, ਉਹਦੇ ਰਿਲੇਟਡ ਵੀਡੀਓ ਪਾਉਂਦੇ ਆ ਤੇ ਅ, ਉੱਪਰਲੇ ਜਿਹੜੇ ਸੀਨੀਅਰ ਅਗਰ ਇਸ ਤਰਫ ਧਿਆਨ ਦਿੰਦੇ ਰਹਿਣ ਤੇ ਇਲਾਕਾ ਨਿਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।